ਇਸ ਗੱਲ ਦਾ ਮਾਣ ਕਰਦੇ ਸੀ ਕਿ ਸਾਡੇ ਵਰਗਾ ਕੌਣ, ਅੱਜ ਕੁਝ ਵੀ ਨਹੀਂ ਹੈ। ਪਾਤਸ਼ਾਹੀ ਜਿਉਂਦੇ ਜੀ ਖਤਮ ਹੋ ਗਈ, ਪਰ ਜਿਨ੍ਹਾਂ ਨੂੰ ਪਾਤਸ਼ਾਹੀਆਂ ਮਿਲ ਜਾਂਦੀਆਂ ਨੇ, ਉਹਨਾਂ ਦੇ ਜਾਣ ਤੋਂ ਬਾਅਦ ਵੀ ਉਹਨਾਂ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਨ ਵਾਸਤੇ ਕਤਾਰਾਂ ਲੱਗੀਆਂ ਰਹਿੰਦੀਆਂ ਨੇ। ਪਿਆਰੇ ਖਾਲਸਾ ਜੀ, ਮੈਂ ਬੇਨਤੀ ਕਰਾਂ, ਉਹ ਭਾਵੇਂ ਸੰਸਾਰ ਤੋਂ ਗਿਆ ਸਾਢੇ ਤਿੰਨ ਸੌ ਸਾਲ ਹੋ ਗਿਆ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਦੀ ਆਪਾਂ ਸ਼ਹੀਦੀ ਸ਼ਤਾਬਦੀ ਮਨਾਉਣੀ ਇਸ ਵਰੇ, ਸਾਢੇ ਤਿੰਨ ਸੌ ਸਾਲ ਹੋ ਗਿਆ ਜੀ ਸਰੀਰ ਕਰਕੇ ਗਿਆ, ਪਰ ਸੱਚ ਕਰਕੇ ਜਾਣਿਓ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਗੱਲਾਂ ਕਰਦੇ ਆ, ਇਉਂ ਕਰਦੇ ਆ ਜਿਵੇਂ ਕਿਤੇ ਕੱਲ੍ਹ ਦੀਆਂ ਗੱਲਾਂ ਹੋਣ। ਮਹਾਰਾਜ ਜੀ ਕੈਸੀ ਦਇਆ ਕੀਤੀ, ਉਹ ਬਾਦਸ਼ਾਹ ਨਹੀਂ ਸੀ, ਉਹ ਪਾਤਸ਼ਾਹ ਸੀ, ਪਾਤਸ਼ਾਹ ਜਿਹਦੀ ਪਾਤਸ਼ਾਹੀ ਸੱਚਾ ਅਮਰ ਸੱਚੀ ਪਾਤਸ਼ਾਹੀ, ਉਹ ਸੱਚੇ ਸੇਤੀ ਰਾਤੇ ਉਹ ਹਮੇਸ਼ਾ ਟਿਕੀ ਰਹਿੰਦੀ ਹੈ। ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ, ਤੁਹਾਨੂੰ ਗਿਆ ਸੰਸਾਰ ਤੋਂ ਕਿੰਨਾ ਵਕਤ ਹੋ ਗਿਆ ਜੀ? ਅੱਜ ਵੀ ਗੁਰੂ ਤੇ ਗੁਰੂ ਹੈ ਨਾ ਜੀ। ਗੁਰੂ ਨਾਨਕ ਪਾਤਸ਼ਾਹ ਹੈ, ਸੱਚਾ ਪਾਤਸ਼ਾਹ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਾਤਸ਼ਾਹੀ ਭਗਤ ਜਨਾਂ ਕੋ ਦਿੱਤੀਆਂ। ਹੁਣ ਭਗਤਾਂ ਦੀ ਜੇ ਗੱਲ ਕਰੀਏ, ਮੈਂ ਬੇਨਤੀ ਕਰਕੇ ਕਈ ਵਾਰੀ ਸਵਾਲ ਕਰਨਾ ਹੁੰਦਾ ਕਿ ਭਗਤ ਰਵਿਦਾਸ ਸਾਹਿਬ ਜੀ ਮਹਾਰਾਜ ਦਾ ਨਾਮ ਸੁਣਿਆ ਤੇ ਸੰਗਤ ਕਹਿੰਦੀ ਹਾਂਜੀ ਜਾਣਦੇ ਆ, ਸੁਣਿਆ, ਸੰਗਤ ਹਾਂ ਵਿੱਚ ਸਿਰ ਹਿਲਾਉਂਦੀ ਹੈ। ਤੇ ਮੈਂ ਫਿਰ ਸਵਾਲ ਕਰਨਾ ਹੁੰਦਾ, ਭਗਤ ਰਵਿਦਾਸ ਸਾਹਿਬ ਜੀ ਮਹਾਰਾਜ ਵੇਲੇ ਇੱਕ ਰਾਜਾ ਸੀ ਤੇ ਇੱਕ ਉਹਦੀ ਰਾਣੀ ਸੀ, ਇੱਕ ਰਾਜਾ ਤੇ ਇੱਕ ਉਹਦੀ ਰਾਣੀ, ਕੀ ਤੁਸੀਂ ਉਹਨਾਂ ਦਾ ਨਾਮ ਜਾਣਦੇ ਆ? ਜਿਹੜੇ ਤਾਂ ਇਤਿਹਾਸ ਪੜ੍ਹਦੇ ਆ, ਇਤਿਹਾਸ 'ਚ ਨਿਗਾਹ ਰੱਖਦੇ ਹੋ ਤੇ ਕਹਿ ਦਿੰਦੇ ਆ ਵੀ ਰਾਣੀ ਝਾਲਾ ਬਾਈ ਸੀ, ਪਰ ਬਹੁਤਾਂਤ ਵਿੱਚ ਸੰਗਤ ਕਹਿੰਦੀ ਹੈ ਨਹੀਂ ਜੀ, ਭਗਤ ਰਵਿਦਾਸ ਸਾਹਿਬ ਵੇਲੇ ਕਿਹੜਾ ਰਾਜਾ ਸੀ, ਕਿਹੜੀ ਰਾਣੀ ਸੀ, ਉਹਦਾ ਨਾਮ ਨਹੀਂ ਪਤਾ। ਚੇਤੇ ਰੱਖਿਓ ਖਾਲਸਾ ਜੀ, ਉਹਨਾਂ ਰਾਜੇ ਰਾਣੀਆਂ ਨੇ ਆਪਣੇ ਖਜ਼ਾਨੇ ਮੋਹਰਾਂ ਨਾਲ ਭਰੇ ਤੇ ਭਗਤ ਰਵਿਦਾਸ ਸਾਹਿਬ ਨੇ ਰੱਬ ਦਾ ਨਾਮ ਜਪਿਆ। ਅੱਜ ਰਾਜੇ ਤੇ ਰਾਣੀ ਤੇ ਮਿੱਟੀ ਵਿੱਚ ਰੁਲ ਕੇ ਭਗਤ ਰਵਿਦਾਸ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਜਿਉਂਦੇ ਬੈਠੇ ਆ। ਚੇਤੇ ਰੱਖਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਜਦੋਂ ਕੋਈ ਨਮਸਕਾਰ ਕਰਦਾ ਹੈ, ਉਹ ਭਗਤ ਰਵਿਦਾਸ ਸਾਹਿਬ ਮਹਾਰਾਜ ਦੇ ਚਰਨਾਂ 'ਚ ਨਮਸਕਾਰ ਕਰਦਾ ਹੈ। ਕਬੀਰ ਜੁਲਾਹਾ, ਬਾਬਾ ਕਬੀਰ ਸਾਹਿਬ ਵੇਲੇ ਕਿਹੜਾ ਰਾਜਾ ਸੀ ਜੀ? ਬਾਬਾ ਫਰੀਦ ਸਾਹਿਬ ਵੇਲੇ ਕਿਹੜਾ ਰਾਜਾ ਸੀ? ਕਹਿੰਦੇ ਨਹੀਂ ਪਤਾ। ਪਰ ਜੇ ਨਹੀਂ ਪਤਾ ਤੇ ਕਬੀਰ ਸਾਹਿਬ ਮਹਾਰਾਜ ਜਿਨ੍ਹਾਂ ਨੂੰ ਉਸ ਵੇਲੇ ਲੋਕੀ ਜੁਲਾਹਾ ਕਹਿੰਦੇ ਸੀ, ਅੱਜ ਉਹਨਾਂ ਦੇ ਚਰਨਾਂ 'ਚ ਵਾਰੰਵਾਰ ਨਮਸਕਾਰਾਂ ਹੋ ਰਹੀਆਂ। ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਪਾਤਸ਼ਾਹੀ ਭਗਤ ਜਨਾਂ ਕੋ ਦਿੱਤੀ ਹੈ। ਉਹਨੇ ਆਪਣੇ ਭਗਤਾਂ ਨੂੰ ਐਸਾ ਪਾਤਸ਼ਾਹੀ ਦਾ ਤਾਜ ਦਿੱਤਾ ਜਿਹੜਾ ਮੁੜ ਕੇ ਕੋਈ ਖੋਲ ਨਹੀਂ ਸਕਦਾ, ਕਿਉਂਕਿ ਉਹ ਕਿਸੇ ਬੰਦੇ ਦਾ ਨਹੀਂ ਦਿੱਤਾ ਜੀ।
ਉਹ ਪੰਜ ਸਾਲਾਂ ਵਾਸਤੇ ਨਹੀਂ ਮਿਲਿਆ ਜੀ, ਉਹ ਦੁਨੀਆ ਦਾ ਮੁਹਤਾਜ ਨਹੀਂ ਹੈ। ਉਹ ਅਕਾਲ ਪੁਰਖ ਪਰਮੇਸ਼ਰ ਦੇ ਜਪੇ ਹੋਏ ਨਾਮ ਦੀ ਐਸੀ ਕਿਰਪਾ ਹੈ, ਨਾਮ ਦੀ ਐਸੀ ਬਖਸ਼ਿਸ਼ ਹੈ, ਜਿਹੜਾ ਤਾਜ ਇੱਕ ਵਾਰੀ ਰਵਿਦਾਸ ਸਾਹਿਬ ਨੂੰ ਮਿਲ ਗਿਆ, ਭਗਤ ਪੀਪਾ ਸਾਹਿਬ ਨੂੰ ਮਿਲ ਗਿਆ, ਜਿਹੜਾ ਬੇਣੀ ਸਾਹਿਬ ਨੂੰ ਮਿਲ ਗਿਆ, ਜਿਹੜਾ ਜੈਦੇਵ ਸਾਹਿਬ ਨੂੰ ਮਿਲ ਗਿਆ, ਜਿਹੜਾ ਇੱਕ ਵਾਰੀ ਖਿਤਾਬ ਜਿਹੜਾ ਭੱਟ ਮਥੁਰਾ ਜੀ ਨੂੰ ਮਿਲ ਗਿਆ, ਭੱਟ ਕੀਰਤ ਜੀ ਨੂੰ ਮਿਲ ਗਿਆ, ਜਿਹੜਾ ਭੱਟ ਨਲ ਜੀ ਨੂੰ ਮਿਲ ਗਿਆ, ਭੱਟ ਚੱਲ ਜੀ ਨੂੰ ਮਿਲ ਗਿਆ, ਉਹ ਖਿਤਾਬ ਨਹੀਂ ਹੁਣ ਦੁਨੀਆ ਵਿੱਚ ਕੋਈ ਖੋ ਸਕਦਾ ਖਾਲਸਾ ਜੀ। ਉਹ ਗੁਰੂ ਰਾਮਦਾਸ ਦੇ ਪਿਆਰੇ ਅਤੇ ਪਿਆਰੇ ਹੀ ਰਹਿਣਗੇ। ਪਾਤਸ਼ਾਹੀ ਭਗਤ ਜਨਾਂ ਕੋ ਦਿੱਤੀਆਂ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਿਰ ਛੱਤ ਸੱਚਾ ਹਰ ਬਣਾਏ, ਤੇ ਉਹਨਾਂ ਦੇ ਸਿਰ ਦੇ ਉੱਤੇ ਪਰਮੇਸ਼ਰ ਵਾਹਿਗੁਰੂ ਸੱਚੇ ਨਾਮ ਰੂਪੀ ਬ੍ਰਹਮ ਦੀ ਤਾਕਤ ਰੂਪੀ ਉਹਨਾਂ ਦਾ ਉੱਤੇ ਛਤਰ ਬਣਾ ਦਿੰਦਾ ਹੈ, ਜਿਹੜਾ ਸਦੀਵ ਕਾਲ ਟਿਕਿਆ ਰਹਿੰਦਾ ਹੈ।
ਸਦਾ ਸੁਖੀਏ ਨਿਰਮਲੇ ਸਤਿਗੁਰ ਕੀ ਕਾਰ ਕਮਾਏ।
ਸਤਿਗੁਰੂ ਕਹਿੰਦੇ ਉਹ ਹਮੇਸ਼ਾ ਸੁਖੀ ਰਹਿੰਦੇ ਆ, ਉਹ ਮੈਲ ਤੋਂ ਰਹਿਤ ਰਹਿੰਦੇ ਆ। ਕੌਣ? ਜਿਹੜੇ ਗੁਰੂ ਦੀ ਕਾਰ ਕਮਾਉਂਦੇ ਆ। ਗੁਰੂ ਦੀ ਕਾਰ ਕੀ ਹੈ ਜੀ? ਗੁਰੂ ਦੀ ਕਾਰ ਇਹ ਹੈ, ਜੇ ਤੇਰੀ ਜ਼ੁਬਾਨ ਬੋਲੇ ਤੇ ਹਮੇਸ਼ਾ ਸੱਚ ਬੋਲੇ, ਤੇਰੇ ਕਦਮ ਤੁਰਨ ਤੇ ਹਮੇਸ਼ਾ ਸੱਚ ਦਾ ਪੰਧੀ ਬਣ ਕੇ ਤੁਰਨ, ਤੇਰੇ ਹੱਥ ਕੋਈ ਕਾਰਜ ਕਰਨ ਤੇ ਸੱਚ ਦਾ ਕਾਰਜ ਕਰਨ, ਇਹ ਗੁਰੂ ਦੀ ਕਾਰ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਨੁੱਖ ਨਾ ਜੀ ਕਰਮਾਂ ਕਰਕੇ ਸੱਚਾ ਹੁੰਦਾ, ਸਰੀਰ ਕਰਕੇ ਨਹੀਂ। ਇਹ ਨਹੀਂ ਵੀ ਬੰਦਾ ਬਾਹਰੋਂ ਤੇ ਜਿਹੜਾ ਕਰਮ ਦਿਖਾਵੇ ਕਰਕੇ ਸੱਚਾ ਕਰੀ ਜਾਏ। ਉਦਾਹਰਨ ਦੇ ਤੌਰ ਤੇ ਆਸਾ ਕੀ ਵਾਰ ਵਿੱਚ ਇੱਕ ਆਪਾਂ ਬਚਨ ਪੜ੍ਹਦੇ ਹਾਂ, ਕਹਿੰਦੇ ਇੱਕ ਜੰਗਲ ਵਿੱਚ ਸ਼ਿਕਾਰੀ ਵੇਖਿਆ ਜੀ। ਸ਼ਿਕਾਰੀ ਨੂੰ ਜਦੋਂ ਵੇਖਿਆ ਤੇ ਕਿਸੇ ਨੇ ਭੁਲੇਖਾ ਖਾਧਾ ਵੀ ਸ਼ਿਕਾਰੀ 'ਚ ਨਿਮਰਤਾ ਕਿੰਨੀ ਹੈ, ਸ਼ਿਕਾਰੀ ਕਿੰਨੇ ਪਿਆਰ ਦਾ ਬੰਦਾ ਹੈ। ਲੋਕੀ ਤੇ ਗੋਡਨੀਆਂ ਟੇਕਦੇ ਆ, ਪਰ ਸ਼ਿਕਾਰੀ ਤੇ ਡੰਡੇ ਵਾਂਗੂ ਲੰਮਾ ਹੀ ਪੈ ਗਿਆ ਜੀ। ਕਹਿੰਦੇ ਸ਼ਿਕਾਰੀ 'ਚ ਨਿਮਰਤਾ ਬੜੀ ਹੈ, ਤੇ ਦੱਸਣ ਵਾਲੇ ਨੇ ਦੱਸਿਆ ਸ਼ਿਕਾਰੀ 'ਚ ਨਿਮਰਤਾ ਨਹੀਂ ਹੈ, ਇਹ ਇਸ ਕਰਕੇ ਲੰਮਾ ਪੈ ਗਿਆ ਤਾਂ ਕਿ ਇਹਦਾ ਨਿਸ਼ਾਨਾ ਨਾ ਚੁੱਕ ਜਾਏ ਕਿਤੇ। ਮਹਾਰਾਜ ਕਹਿੰਦੇ ਅਪਰਾਧੀ ਦੂਣਾ ਨਿਵੈ, ਜੋ ਹੰਤਾ ਮਿਰਗਾਹੇ ਸੀਸ ਨਿਵਾਇਆ ਕਿਆ ਥੀਐ ਜਾਂ ਹਿਰਦੈ ਇੱਕ ਸੱਦੇ ਜਾਏ। ਇਹ ਨਹੀਂ ਵੀ ਇਕੱਲਾ ਬਾਹਰੀ ਦਿਖਾਵੇ ਨਾਲ ਹਾਂਜੀ ਹਾਂਜੀ ਸਿਰ ਝੁਕਾ ਦਿੱਤਾ, ਤੇ ਇਹੋ ਜਿਹੇ ਬੰਦੇ ਕਈ ਵਾਰੀ ਨਾ ਜੀ ਜੜ੍ਹਾਂ ਵੱਢ ਦਿੰਦੇ ਆ, ਸੱਚ ਕਰਕੇ ਜਾਣਿਓ। ਚੇਤੇ ਰੱਖਿਓ, ਕਹਿੰਦੇ ਬਗਾਨਿਆਂ ਤੋਂ ਬਚਣ ਦੀ ਲੋੜ ਨਹੀਂ, ਬਚਣਾ ਤੇ ਆਪਣਿਆਂ ਤੋਂ ਬਚ, ਕਿਉਂਕਿ ਉਹ ਤੇਰੀਆਂ ਜੜ੍ਹਾਂ ਦੇ ਬਹੁਤ ਨੇੜੇ ਹੈ, ਉਹਨਾਂ ਨੂੰ ਬੜਾ ਕੁਝ ਪਤਾ, ਪਤਾ ਨਹੀਂ ਕਿਹੜੀ ਤਾਰ ਉਹਨਾਂ ਨੇ ਕਦੋਂ ਕੱਟ ਦੇਣੀ ਹੈ। ਏਦਾਂ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹੋਏ ਕਹਿੰਦੇ ਜਿਹੜੇ ਸਤਿਗੁਰ ਦੀ ਕਾਰ ਕਮਾਉਂਦੇ ਆ ਨਾ, ਸੱਚ ਦੇ ਵਿੱਚ ਆਪਣਾ ਜੀਵਨ ਜਿਉਂਦੇ ਆ, ਸੱਚ ਵਿੱਚ, ਉਹ ਫਿਰ ਸੱਚੇ ਪਰਵਰਦਗਾਰ ਦੇ ਨਾਲ ਐਸਾ ਜੁੜਦੇ ਆ ਕਿ ਉਹਨਾਂ ਦੇ ਜਾਣ ਤੋਂ ਬਾਅਦ ਵੀ ਉਹਨਾਂ ਦੀ ਮਹਿਮਾ ਗਾਈ ਜਾਂਦੀ ਹੈ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਝੂਠਿਆਂ ਦੀ ਉਸਤਤ ਕੌਣ ਕਰਦਾ?
ਕਰੇ ਜਹਾਨ।
ਕਿੱਥੇ ਔਰੰਗਜ਼ੇਬ ਨੂੰ ਕੋਈ ਯਾਦ ਕਰਦਾ? ਨਹੀਂ, ਐਡਾ ਵੱਡਾ ਬਾਦਸ਼ਾਹ ਹੋਵੇ, ਕੋਈ ਸਾਲ ਦੇ ਵਿੱਚ ਇੱਕ ਅੱਧਾ ਦਿਨ ਯਾਦ ਕੀਤਾ ਜਾਏ। ਪਰ ਮੱਥਾ ਕਿਸ ਨਾਲ ਲਾਇਆ? ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਤੁਹਾਡੇ ਨਾਮ ਦੇ ਸੋਹਲੇ ਅੱਜ ਤੁਹਾਡੇ ਜਾਣ ਤੋਂ ਸਾਢੇ ਤਿੰਨ ਸੌ ਸਾਲ ਬਾਅਦ ਵੀ ਗਾਏ ਜਾ ਰਹੇ ਹੈ। ਜਿੱਥੋਂ ਜਿੱਥੋਂ ਦੀ ਨਗਰ ਕੀਰਤਨ ਲੰਘ ਰਿਹਾ, ਜਿੱਥੋਂ ਜਿੱਥੋਂ ਦੀ ਆ ਰਹੀ ਹੈ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੀ ਨਗਰ ਕੀਰਤਨ ਰੂਪੀ ਸੀਸ ਯਾਤਰਾ, ਉਹਨੂੰ ਸੰਗਤ ਸਵਾਗਤ ਨਹੀਂ ਕਰ ਰਹੀ, ਉਹ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਸਾਖੀ ਮੰਨ ਕੇ ਮਹਾਰਾਜ ਦਾ ਸ਼ੁਕਰ ਅਦਾ ਕਰ ਰਹੀ ਹੈ। ਗੁਰੂ ਤੇਗ ਬਹਾਦਰ ਸਾਹਿਬ, ਤੁਸੀਂ ਨਾ ਹੁੰਦੇ ਤੇ ਇਹ ਭਾਰਤ ਵੀ ਨਹੀਂ ਸੀ ਹੋਣਾ। ਜੇ ਤੁਸੀਂ ਨਾ ਨਾ ਹੁੰਦੇ, ਤੁਹਾਡਾ ਸੀਸ ਨਾ ਨਾ ਲੱਥਾ ਹੁੰਦਾ, ਗੁਰੂ ਤੇਗ ਬਹਾਦਰ ਸਾਹਿਬ ਜੀ, ਇਹ ਭਾਰਤ ਵੀ ਨਾ ਹੁੰਦਾ, ਇਹ ਦੇਸ਼ ਦੇਸ਼ ਨਾ ਹੁੰਦਾ, ਜੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੁਹਾਡਾ ਸੀਸ ਲੱਥਾ ਨਾ ਹੁੰਦਾ। ਸਤਿਗੁਰੂ ਜੀ ਕੈਸੀ ਕਿਰਪਾ ਕੀਤੀ। ਇਹੋ ਜਿਹੀ ਜਿਹੜਾ ਕੋਈ ਸਿੱਖ ਕਾਰ ਕਮਾਉਂਦਾ ਨਾ ਜੀ, ਮਹਾਰਾਜ ਕਹਿੰਦੇ ਸੇ ਸੁਖੀਏ ਨਿਰਮਲੇ। ਨਿਰਮਲ ਕਹਿੰਦੇ ਨੇ ਜਿਹੜਾ ਮੈਲ ਤੋਂ ਰਹਿਤ ਹੋ ਜਾਂਦਾ, ਮਨ ਟਿਕ ਜਾਂਦਾ, ਸ਼ਾਂਤ ਹੋ ਜਾਂਦਾ। ਕਿੰਨਾ ਕੁ ਸ਼ਾਂਤ? ਮੈਂ ਅਕਸਰ ਕਬੀਰ ਸਾਹਿਬ ਦਾ ਸ਼ਲੋਕ ਪੜ੍ਹਨਾ ਹੁੰਦਾ, ਕਹਿੰਦੇ ਮਨ ਨਿਰਮਲ ਕੀਤਾ ਜਾਏ ਤੇ ਇੰਨਾ ਕੀਤਾ ਜਾਏ ਕਿ ਰੱਬ ਵੀ ਤੁਹਾਡਾ ਆਸ਼ਿਕ ਹੋ ਜਾਏ। ਰੱਬ ਇੰਨਾ ਇੰਨਾ ਮਨ ਨਿਰਮਲ।